ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਨਤੀਜੇ ਚਾਰ ਜੂਨ ਨੂੰ ਆ ਰਹੇ ਨੇ, ਜਿਸ ਨੂੰ ਲੈ ਕੇ ਜਿੱਥੇ ਪਾਰਟੀ ਉਮੀਦਵਾਰਾਂ ਦੀਆਂ ਧੜਕਣਾਂ ਤੇਜ਼ ਨੇ, ਉੱਥੇ ਹੀ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਤੇ ਵਰਕਰਾਂ ਦੀਆਂ ਧੜਕਣਾਂ ਵੀ ਤੇਜ਼ ਨਜ਼ਰ ਆ ਰਹੀਆਂ ਨੇ। ਬੇਸ਼ੱਕ ਵੱਖ-ਵੱਖ ਚੈਨਲਾਂ ਦੇ ਏਜੰਸੀਆਂ ਦੇ ਐਗਜ਼ੈਕਟਿਵ ਪੋਲ ਵੀ ਆਏ ਨੇ, ਪਰ ਸਹੀ ਪੋਲ ਕਿਹੜੇ ਹੁੰਦੇ ਨੇ ਇਹ ਹਜੇ ਕੁਝ ਘੰਟਿਆਂ ਬਾਅਦ ਪਤਾ ਲੱਗੇਗਾ। ਪਰ ਕਿਹੜੇ ਉਮੀਦਵਾਰ ਜਿੱਤਦੇ ਨੇ, ਉਹਨਾਂ ਦੀ ਜਿੱਤ ਵਿੱਚ ਲੱਡੂ ਵੰਡੇ ਜਾਣੇ ਨੇ, ਢੋਲ ਢਮੱਕੇ ਹੋਣੇ ਨੇ, ਰੰਗ ਖੇਡਿਆ ਜਾਣਾ, ਉਸ ਲਈ ਵੀ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਨੇ। ਅਸੀਂ ਇਸ ਵਕਤ ਬਠਿੰਡਾ 'ਚ ਮੌਜੂਦ ਹਾਂ, ਜਿੱਥੇ ਇੱਕ ਮਸ਼ਹੂਰ ਹਲਵਾਈ ਹੈ ਜਿਹੜੇ ਹਰ ਸਾਲ ਜਿਨ੍ਹਾਂ ਦੇ ਚੋਣਾਂ ਸਮੇਂ ਵੱਡੀ ਤਾਦਾਦ ਵਿੱਚ ਲੱਡੂ ਵਿਕਦੇ ਨੇ। ਬੇਸ਼ੱਕ ਇਸ ਵਾਰ ਕੋਈ ਆਰਡਰ ਨਹੀਂ ਆਇਆ ਕਿਸੇ ਪਾਰਟੀ ਦਾ, ਪਰ ਉਹਨਾਂ ਨੇ ਤਿਆਰੀ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਦਿਖਾ ਦਈਏ ਕਿ ਲੱਡੂ ਆ ਜਿਹੜੇ ਇੱਥੇ ਬਣਾਏ ਜਾ ਰਹੇ ਨੇ, ਤਿੰਨ ਚਾਰ ਮੇਲ ਦੇ ਜਿਹੜੇ ਲੱਡੂ ਇੱਥੇ ਬਣਾਉਂਦੇ ਨੇ, ਤਾਂ ਜੋ ਜਿਹੜੇ ਜਿੱਤ ਪ੍ਰਾਪਤ ਕਰਦੇ ਨੇ ਉਹਨਾਂ ਦੇ ਪ੍ਰਸ਼ੰਸਕ ਨੇ, ਉਹਨਾਂ ਦੇ ਵਰਕਰ ਨੇ ਜਾਂ ਖੁਦ ਉਮੀਦਵਾਰ ਨੇ, ਉਹ ਲੱਡੂਆਂ ਦੀ ਬਰਸਾਤ ਕਰਦੇ ਨੇ, ਲੱਡੂ ਵੰਡਦੇ ਨੇ, ਖੁਸ਼ੀ ਮਨਾਉਂਦੇ ਨੇ। ਪਰ ਇਸ ਵਾਰ ਆ ਜਿਹੜੇ ਦੁਚਿੱਤੀ ਹੈਗੀ ਆ ਵਰਕਰਾਂ ਵਿੱਚ ਵੀ ਤੇ ਉਮੀਦਵਾਰਾਂ ਵਿੱਚ ਵੀ, ਇਸ ਕਰਕੇ ਹਜੇ ਤੱਕ ਲੱਡੂਆਂ ਦੇ ਆਰਡਰ ਲੱਗਦਾ ਨਹੀਂ ਕਿਸੇ ਨੇ ਦਿੱਤੇ ਹੋਣਗੇ। ਪਰ ਹਲਵਾਈ ਨੇ ਜਿਹੜੇ ਕੱਲ੍ਹ ਦੀ ਜਸ਼ਨ ਲਈ ਲੱਡੂਆਂ ਦੀ ਤਿਆਰੀ ਕਰ ਰਹੇ ਨੇ, ਸਵੇਰ ਤੋਂ ਲੱਗੇ ਹੋਏ ਨੇ, ਕੱਲ੍ਹ ਤੱਕ ਆ ਜਿਹੜੇ ਕਾਫੀ ਤਾਦਾਦ ਵਿੱਚ ਲੱਡੂ ਇਹ ਤਿਆਰ ਕਰਨਗੇ। ਲੱਡੂ ਵੀ ਕਈ ਮੇਲ ਦੇ ਨੇ। ਗੱਲਬਾਤ ਕਰਦੇ ਹਾਂ ਆਪਾਂ ਬਾਈ ਜੀ ਨਾਲ। ਬਾਈ ਜੀ, ਕੀ ਨਾਮ ਹੈਗਾ ਤੁਹਾਡਾ ਤੇ ਇਸ ਵਾਰ ਲੱਡੂਆਂ ਦਾ ਆਰਡਰ ਕਿੱਥੋਂ ਆਇਆ ਕੋਈ, ਪਹਿਲਾਂ ਤਾਂ ਇਹ ਦੱਸੋ।
ਹਜੇ ਤੱਕ ਤਾਂ ਕੋਈ ਆਰਡਰ ਨਹੀਂ ਆਇਆ ਜੀ। ਨਹੀਂ ਤਾਂ ਜਿਵੇਂ ਪਹਿਲਾਂ ਚੋਣਾਂ ਹੁੰਦੀਆਂ ਜਦੋਂ ਵੀ, ਸਾਨੂੰ ਹਰ ਪਾਰਟੀ ਦੇ ਛੋਟੇ ਲੀਡਰ ਸਾਹਿਬ ਸਾਨੂੰ ਆਰਡਰ ਲਿਖਾਉਣਾ ਸ਼ੁਰੂ ਕਰ ਦਿੰਦੇ ਆ, ਆਰਡਰ ਆਉਣੇ ਸ਼ੁਰੂ ਹੋ ਜਾਂਦੇ ਸਾਡੇ ਕੋਲ। ਬਟ ਇਸ ਸਾਲ ਜਿਹੜੀਆਂ ਚੋਣਾਂ ਹੋਈਆਂ, ਇਹ ਕੁਝ ਸਮਝ ਨਹੀਂ ਆ ਰਿਹਾ ਵੀ ਕੀ ਬਣੂ, ਕੌਣ ਜਿੱਤੂ, ਕੌਣ ਹਾਰੂ। ਬਟ ਅਸੀਂ ਆਪਦੇ ਵੱਲੋਂ ਲੱਡੂਆਂ ਦਾ ਪੂਰਾ ਜ਼ੋਰ ਦੇ ਰੱਖਿਆ, ਜੋ ਵੀ ਜਿੱਤੂਗੀ ਪਾਰਟੀ ਸਾਡੇ ਲੱਡੂ ਵਿਕਣੇ ਹੀ ਵਿਕਣੇ ਆ ਜੀ। ਲੱਡੂ ਸਾਡੇ ਕੋਲ ਬਹੁਤ ਮੋਟੀ ਕੁਆਂਟੀਟੀ ਦੇ ਵਿੱਚ ਲੱਡੂ ਲੱਗਦੇ ਆ। ਅਸੀਂ ਤਿੰਨ ਚਾਰ ਤਰ੍ਹਾਂ ਦੇ ਲੱਡੂ ਬਣਾਉਂਦੇ ਆ, ਜਿਵੇਂ ਮੋਤੀਚੂਰ ਦਾ ਲੱਡੂ ਹੋ ਗਿਆ, ਸਾਲਾਸਰ ਲੱਡੂ ਹੋ ਗਿਆ, ਕੇਸਰ ਡਰਾਈ ਫਰੂਟ ਲੱਡੂ ਹੋ ਗਿਆ ਜੀ। ਬਾਕੀ ਪਰਮਾਤਮਾ ਨੂੰ ਪਤਾ ਇਸ ਵਾਰ ਕੌਣ ਜਿੱਤੂਗਾ, ਕੀ ਹੋਊਗਾ ਜੀ, ਹਜੇ ਕੁਝ ਨਹੀਂ ਪਤਾ।
ਜਿਵੇਂ ਕੱਲ੍ਹ ਐਗਜ਼ੈਕਟਿਵ ਪੋਲ ਆਏ ਨੇ, ਉਸ ਤੋਂ ਬਾਅਦ ਵੀ ਕੋਈ ਹੌਸਲਾ ਨਹੀਂ ਆਇਆ ਉਮੀਦਵਾਰਾਂ 'ਚ ਜਾਂ ਪਾਰਟੀ ਵਰਕਰਾਂ 'ਚ ਹਜੇ ਕੋਈ?
ਨਹੀਂ, ਹਜੇ ਕੁਝ ਨਹੀਂ, ਕੁਝ ਨਹੀਂ ਕਹਿ ਸਕਦੇ ਜੀ ਹਜੇ।
ਇਸ ਵਾਰ ਵੋਟਰ ਨੇ ਜਿਹੜੇ ਚੁੱਪ ਰਹੇ ਨੇ ਜ਼ਿਆਦਾ, ਇਸ ਕਰਕੇ ਥੋੜ੍ਹਾ ਜਿਹਾ ਘੱਟ ਪਤਾ ਲੱਗ ਰਿਹਾ ਹੈਗਾ।
ਹਾਂ, ਇਹ ਗੱਲ ਮੰਨ ਸਕਦੇ ਹਾਂ, ਤੁਹਾਡੀ ਗੱਲ ਸਹੀ ਹੈ, ਇਸ ਕਰਕੇ ਥੋੜ੍ਹਾ ਘੱਟ ਪਤਾ ਚੱਲ ਰਿਹਾ। ਬਟ ਫਿਰ ਵੀ ਅਸੀਂ ਕੰਟੀਨਿਊ ਆਪਦੇ ਕੰਮ ਤੇ ਲੱਗੇ ਹੋਏ ਹਾਂ, ਜੁਟੇ ਹੋਏ ਹਾਂ ਆਪਦੇ ਕੰਮ ਦੇ ਵਿੱਚ। ਸਾਨੂੰ ਪਤਾ ਹੀ ਹੈ ਇਸ ਚੀਜ਼ ਦਾ ਕਿ ਵੀ ਜਦੋਂ ਜਿਹੜੀ ਪਾਰਟੀ ਵੀ ਜਿੱਤੂਗੀ ਉਹ ਲੱਡੂ ਤਾਂ ਵਿਕਣੇ ਹੀ ਵਿਕਣੇ ਆ ਜੀ ਆਪਣੇ, ਨਾ ਦਾ ਤਾਂ ਕੋਈ ਮਤਲਬ ਹੀ ਨਹੀਂ ਇਸ ਚੀਜ਼ 'ਚ।
ਕੀ ਕਾਰਨ ਕੀ ਜ਼ਿਆਦਾ ਮੰਨਦੇ ਹੋ ਇਸ ਵਾਰ ਪਾਰਟੀਆਂ ਵੀ ਤਿੰਨ ਚਾਰ ਹੋ ਗਈਆਂ, ਅਕਾਲੀ ਦਲ ਹੋ ਗਿਆ, ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਬਲਕਿ ਬੀਜੇਪੀ ਵੀ ਹੋ ਗਈ। ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀ, ਅਕਾਲੀ ਦਲ ਤੇ ਕਾਂਗਰਸ, ਜ਼ਿਆਦਾਤਰ ਫਾਈਨਲ ਜਿਹਾ ਹੋ ਜਾਂਦਾ ਹੁੰਦਾ ਸੀਗਾ, ਐਤਕੀ ਫਾਈਨਲ ਜਿਹਾ ਹੋਇਆ ਨਹੀਂ ਲੱਗਦਾ।
ਬਾਕੀ ਇਸ ਵਾਰ ਹੈ ਨਾ, ਉਮੀਦਵਾਰ ਵੀ ਚਾਰ ਪੰਜ ਹੋ ਗਏ ਜੀ, ਮਾਮਲਾ ਸਾਰਾ ਟਾਈਟ ਹੋ ਗਿਆ ਪੂਰਾ, ਕੁਝ ਸਮਝ ਨਹੀਂ ਆਇਆ ਜੀ ਅਜੇ ਤੱਕ ਕੌਣ ਕੀ ਬਣੂਗਾ।
ਹਾਂ,
ਕਿਉਂ ਬਾਕੀ ਐ ਨਾ, ਕੌਣ ਕਿਹਨੂੰ ਵੋਟ ਪਾ ਜਾਂਦਾ, ਕੀ ਕਰਕੇ ਜਾਂਦਾ, ਕਿਸੇ ਨੂੰ ਕੋਈ ਸਮਝ ਨਹੀਂ ਆਉਂਦਾ ਜੀ। ਕਹਿੰਦਾ ਅਗਲਾ ਕੀ ਹੈ ਜੀ, ਕਰਦਾ ਕੀ ਹੈ ਬਾਅਦ ਚ।
ਪਹਿਲਾਂ ਲੀਡਰ ਚਲਾਕੀ ਕਰਦੇ ਸੀ, ਹੁਣ ਵੋਟਰ ਕਰਦੇ ਆ।
ਆ ਇਹ ਵੀ ਗੱਲ ਮੰਨ ਸਕਦੇ ਤੁਹਾਡੀ, ਸਹੀ ਹੈ, ਬਿਲਕੁਲ ਬਿਲਕੁਲ।
ਹਾਂ ਬਿਲਕੁਲ, ਵੋਟਰਾਂ ਨੇ ਇਸ ਵਾਰ ਚੁੱਪ ਧਾਰੀ ਹੋਈ ਸੀਗੀ।
ਹਾਂਜੀ, ਬਿਲਕੁਲ ਬਿਲਕੁਲ ਸਹੀ ਹੈ।
ਅੱਛਾ, ਲੱਡੂ ਫਿਰ ਕਿੰਨੇ ਦਿਨਾਂ ਤੋਂ ਤਿਆਰ ਕਰਨ ਲੱਗੇ ਹੋ? ਅੱਜ ਹੀ ਲੱਗੇ ਹੋ ਤੇ ਕਿੰਨੇ?
ਨਹੀਂ, ਸਾਨੂੰ ਤਿੰਨ ਚਾਰ ਦਿਨ ਹੋ ਗਏ ਲੱਡੂ ਲਗਾਤਾਰ ਤਿਆਰ ਕਰਦੇ ਨੂੰ।
ਠੀਕ ਹੈ।
ਹਾਂਜੀ।
ਕਿ ਕਿਹੜੀ ਕਿਹੜੀ ਕੁਆਲਿਟੀ ਦੇ ਜ਼ਿਆਦਾ ਵਿਕਦਾ, ਕਿਹੜਾ ਗਾ ਵਿਕਦਾ? ਫਿਰ ਮਹਿੰਗੇ ਸਸਤੇ ਹੀ ਫਰਕ ਪੈਂਦੇ ਹੋਣਗੇ, ਜਿਵੇਂ ਆਮ ਲੱਡੂ ਡੇਢ ਸੌ ਰੁਪਏ, ਇੱਕ ਸੌ ਵੀਹ ਰੁਪਏ ਕਿਲੋ ਮਿਲ ਜਾਂਦੇ ਹੈਗੇ ਆ, ਕੋਈ ਜ਼ਿਆਦਾ ਮਹਿੰਗਾ ਡਰਾਈ ਫਰੂਟ ਵਾਲਾ ਵੀ ਮਹਿੰਗਾ ਵਿਕਦਾ ਹੋਊਗਾ?
ਨਹੀਂ ਨਹੀਂ, ਜਿਹੜਾ ਡਰਾਈ ਫਰੂਟ ਵਾਲਾ ਲੱਡੂ ਹੈ, ਕੇਸਰ ਡਰਾਈ ਫਰੂਟ ਹੈ ਜੀ, ਉਹ ਜ਼ਿਆਦਾਤਰ ਜਿਹੜੇ ਲੀਡਰ ਹੈ ਜੀ, ਉਹ ਆਪਦੇ ਰਿਸ਼ਤੇਦਾਰਾਂ ਦੇ ਵਿੱਚ ਵੰਡਣ ਨੂੰ ਲੈ ਲੈਂਦੇ ਆ। ਬਾਕੀ ਜਿਹੜੇ ਆਮ ਸ਼ਹਿਰ ਵਾਸੀ ਵੰਡਣੇ, ਉਹ ਆਪ ਜਿਹੜਾ ਸਾਡੇ ਸਾਹਮਣੇ ਮੋਤੀਚੂਰ ਦਾ ਲੱਡੂ ਵੰਡੀ ਜਾਂਦੇ ਆ, ਸਿੰਪਲ ਲੱਡੂ ਲੀਵਰ ਵਾਟਰ ਹੀ ਹੈ, ਇਹ ਚੱਲਦਾ ਜੀ ਜ਼ਿਆਦਾ।
ਸਿੰਪਲ ਲੱਡੂ।
ਹਾਂਜੀ।
ਬਿਲਕੁਲ, ਇੱਕ ਵਾਰ ਫਿਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਲੱਡੂਆਂ ਦੀ ਜਿਹੜੀ ਤਿਆਰੀ ਹੈ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਕੀਤੀ ਜਾ ਰਹੀ ਹੈ, ਪਰ ਇਸ ਵਾਰ ਨੇ ਜਿਹੜੇ ਉਮੀਦਵਾਰ ਵੀ ਦੁਚਿੱਤੀ 'ਚ ਨੇ ਤੇ ਵਰਕਰ ਵੀ ਦੁਚਿੱਤੀ 'ਚ ਨੇ, ਕਿਉਂਕਿ ਇਸ ਵਾਰ ਜਿਹੜੇ ਵੋਟਰ ਨੇ ਉਹਨਾਂ ਨੇ ਬਹੁਤੇ ਆਪਦੀ ਪੋਲ ਨਹੀਂ ਖੋਲੀ ਕਿ ਕਿਸ ਉਮੀਦਵਾਰ ਨੂੰ ਵੋਟ ਪਾ ਰਹੇ ਨੇ। ਬੇਸ਼ੱਕ ਐਗਜ਼ੈਕਟਿਵ ਪੋਲ ਵੀ ਆਏ ਨੇ, ਪਰ ਐਗਜ਼ੈਕਟਿਵ ਪੋਲ ਉਦੋਂ ਹੀ ਸੱਚ ਸਾਬਤ ਹੋਣਗੇ ਜਦੋਂ ਨਤੀਜੇ ਆਉਣਗੇ। ਤਾਂ ਹੁਣ ਵੇਟ ਹੈ ਨਤੀਜਿਆਂ ਦੀ ਕਿ ਨਤੀਜੇ ਕੀ ਆਉਂਦੇ ਨੇ, ਕਿਸ ਪਾਰਟੀ ਦੇ ਮੂੰਹ ਵਿੱਚ ਇਹ ਲੱਡੂ ਪੈਂਦੇ ਨੇ ਤੇ ਕਿਸ ਪਾਰਟੀ ਨੂੰ ਇਹ ਲੱਡੂ ਵੰਡਣ ਦੀ ਇਹ ਜਿਹੜੀ ਸ਼ਾਮਿਲ ਹੋਣਗੇ ਲੱਡੂ ਵੰਡਣ ਲਈ, ਕਿਹੜੇ ਕਿਹੜੇ ਉਮੀਦਵਾਰ, ਕਿਹੜੇ ਪਾਰਟੀ ਇਹ ਲੱਡੂ ਵੰਡਣ ਦਾ ਸੁਭਾਅ ਕਿਸ ਪਾਰਟੀ ਨੂੰ ਹੋਵੇਗਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਮਨੀਸ਼ ਗਰਗ, PTC News, ਬਠਿੰਡਾ।